ਆਪਣਾ ਗੱਗੀ ਖੰਡੇਵਾਦੀ ਆ ਬ్రో। ਆਹ ਦੇਖੋ ਜੀ ਵੀਰੇ, ਆਹ ਮੈਂ ਤੇ ਮੇਰਾ ਤਾਇਆ ਦੇਖੋ ਆਹ ਭੁੱਕੀ ਲੈ ਆਏ ਯਾਰ ਬਾਈ ਤੇ ਸ਼ੱਕਰ।
ਉਹ ਸ਼ੱਕਰ ਹੈ, ਸ਼ੱਕਰ ਹੈ ਕੰਜਰ ਦਾ, ਚਕਾਵੇਂਗਾ ਪੁਲਿਸ ਲੈ ਜੂ ਚੱਕ ਕੇ।
ਦੇਖੋ ਬਈ, ਰੱਬ ਨੂੰ ਜਾਣ ਦੇਣੀਆਂ ਗੈਂਜ ਆਪਾਂ। ਦੇਖੋ ਬਲੌਗ ਦੇ ਵਿੱਚ ਝੂਠ ਨਹੀਂ ਬੋਲਦਾ। ਇਹ ਚ ਡੋਡੇ ਨੇ, ਇਹ ਚ ਦੇਖੋ, ਇਹ ਚ ਡੋਡੇ ਨੇਗੇ।
ਹਾਏ, ਹਾਏ, ਖਰੋਟ ਨੇ ਖਰੋਟ, ਇਹ ਚ ਖਰੋਟ ਨੇ ਸਾਬਤ, ਇਹ ਚ ਚਿੱਟੀ ਸ਼ੱਕਰ ਆ ਬਈ।
ਆਹ ਟੱਟੂ,
ਕਿਹਨੂੰ ਲਾ ਰੱਖਿਆ,
ਧਿਆਨ ਸੇ ਦੇਖ ਲਓ ਇਸ ਚਿਹਰੇ ਕੋ। ਆਹ ਦੇਖ ਲਓ ਗਾਇਜ਼, ਖੜ ਜਾ ਮੈਂ ਜ਼ੂਮ ਕਰ ਦੇਣਾ। ਆਹ ਦੇਖ ਮੇਰਾ ਤਾਇਆਗਾ।
ਕਿਹਨੂੰ ਲਾ ਰੱਖਿਆ ਕੰਜਰ ਦਾ? ਬੰਦ ਕਰ ਦੇ।
ਤੇ ਬਾਈ ਸਾਰਾ ਸਿਆਲ ਮੇਰੇ ਦੋਸਤੋ ਜਿਹਨੂੰ ਠੰਡ ਲੱਗਿਆ ਬਈ ਆਪਣੇ ਘਰੇ ਆਪਣਾ ਪਿੰਡ ਟੋਲਾਂਗਾ, ਠੀਕ ਹੈ।
ਇਹ ਚ ਇਹ ਚ ਬਾਈ ਪੰਜੀਰੀ ਦਾ ਸਮਾਨ ਹੈ, ਇਹ ਚ ਘਰ ਦਾ ਸੌਦਾ ਪਤਾ ਬਾਬ ਕੀ ਕਿਹਨੂੰ ਲਾ ਬੰਦ।
ਗਿੱਲ ਪੱਤੀ, ਗਿੱਲ ਪੱਤੀ ਵਿੱਚ, ਗਿੱਲ ਪੱਤੀ ਵਿੱਚ ਖਰਚਾ ਤਾਂ ਇਹ ਗਿੱਲ ਪੱਤੀ ਵਿੱਚ ਘਰ ਹੈ ਸਾਡੇ ਬਾਈ। ਭੁੱਕੀ ਦੀ ਆਹ ਬੋਰੀ ਆ, ਜਿਹਨੇ ਮੇਰੇ ਵੀਰ ਨੇ ਆਉਣਾ ਆ ਭੁੱਕੀ ਦਾ ਬਾਬੇ ਫ੍ਰੀ ਲੰਗਰ ਆ ਯਾਰ ਆਪਣੇ ਨਾਲ।
ਮੇਰਾ ਆਧਾਰ ਕਾਰਡ ਇਹ ਪਾ ਦੇ ਪੁੱਤ, ਨਿੱਟ ਤੇ ਆਧਾਰ ਕਾਰਡ ਪਾ ਦੇ ਮੇਰਾ, ਚਕਾ ਦੇ ਮੈਨੂੰ।
ਹਾਂ, ਆਧਾਰ ਕਾਰਡ ਵੀ ਪਾਵਾਂਗੇ, ਪੈਨ ਕਾਰਡ ਵੀ ਪਾਵਾਂਗੇ ਬਾਈ।
ਸਾਲਾ ਸਾਲਾ ਬੰਦ ਕਰ ਇਹਨੂੰ, ਬੰਦ ਕਰ।
ਹਾਂ, ਆਹ ਦੇਖੋ ਗਾਇਜ਼, ਸਾਡੇ ਪਿੰਡ ਦੀਆਂ ਦੇਖੀ ਆਹ ਸਾਰੀਆਂ ਝਾੜੀਆਂ ਦੇਖੋ। ਤੇ ਆਹ ਗਾਇਜ਼ ਨਹਿਰ ਆ, ਨਹਿਰ ਆ ਗਾਇਜ਼, ਨਹਿਰ ਕਹਿੰਦੇ ਨੇ ਇਹਨੂੰ ਦੇਖੋ।